ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Punjab ਦੀ ਸਿਆਸਤ ਇਸ ਵੇਲੇ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਖਾਸ ਕਰਕੇ punjab ਦੀ ਸਿਆਸਤ ਗਰਮਾਉਣ ਦੀ ਵਜ੍ਹਾ ਕੁਝ ਵੱਡੇ ਆਗੂਆਂ ਦਾ BJP 'ਚ ਸ਼ਾਮਲ ਹੋਣਾ ਹੈ। ਇਹਨਾਂ ਵਿੱਚੋਂ ਹੀ ਨੇ ਇੱਕ Ravneet Bittu. Ravneet Bittu ਪਿਛਲੇ ਦਿਨੀ congress ਨੂੰ ਛੱਡ ਕੇ BJP 'ਚ ਸ਼ਾਮਲ ਹੋ ਗਏ ਔਰ ਕੱਲ ਹੀ ਉਹ ਪਹਿਲੀ ਵਾਰ delhi ਤੋਂ ਆਪਣੀ ਹਲਕੇ ਲੁਧਿਆਣਾ ਪਹੁੰਚੇ ਨੇ BJP 'ਚ ਸ਼ਾਮਲ ਹੋਣ ਤੋਂ ਬਾਅਦ। ਉਸ ਤੋਂ ਬਾਅਦ ਤੋਂ ਹੀ ਉਹ congress ਤੇ ਕਾਫੀ ਹਮਲਾਵਰ ਹੋਏ ਹੋਏ ਨੇ। congress ਬਾਰੇ ਬਹੁਤ ਕੁਝ ਉਹਨਾਂ ਨੇ ਦੱਸਿਆ ਕਿ congress ਪਾਰਟੀ ਦੇ ਵਰਕਰਾਂ ਦੀ ਪਰਵਾਹ ਨਹੀਂ ਕਰਦੀ। ਇਸ ਵਾਰ ਲੇਕਿਨ ਉਹਨਾਂ ਨੇ ਜਿਹੜਾ ਇਲਜ਼ਾਮ ਲਾਇਆ, ਇਹ ਬਹੁਤ ਵੱਡਾ ਇਲਜ਼ਾਮ ਹੈ। ਉਹਨਾਂ ਨੇ ਕਿਹਾ ਕਿ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਜਦੋਂ ਪੀਐਮ ਦੀ ਸੁਰੱਖਿਆ 'ਚ ਚੂਕ ਹੋਈ ਸੀ, ਉਹ ਸੀਐਮ ਚੰਨੀ ਦੀ ਸ਼ਰਾਰਤ ਸੀ। ਇਹ ਬਹੁਤ ਵੱਡਾ ਇਲਜ਼ਾਮ ਹੈ ਬਿੱਟੂ ਨੇ ਜਿਹੜਾ ਲਾਇਆ ਸੀਐਮ ਚੰਨੀ ਤੇ, ਸਾਬਕਾ ਸੀਐਮ ਚੰਨੀ ਤੇ ਬਹੁਤ ਬੜਾ ਇਲਜ਼ਾਮ ਹੈ ਜਿਹੜਾ ਲਾਇਆ। ਉਹਨਾਂ ਨੇ ਕਿਹਾ ਕਿ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਪੀਐਮ ਦਾ ਕਾਫਲਾ ਰੁਕਵਾਉਣ ਦੇ ਵਿੱਚ ਸ਼ਰਾਰਤ ਕੀਤੀ ਸੀ। ਉਹਨਾਂ ਨੇ ਕਿਹਾ ਕਿ ਹਾਲਾਂਕਿ ਮੌਸਮ ਖਰਾਬ ਹੋ ਚੁੱਕਿਆ ਸੀ, ਇਸ ਦੇ ਬਾਵਜੂਦ ਪੀਐਮ ਸੜਕ ਰਸਤੇ ਆ ਰਹੇ ਸਨ, ਲੇਕਿਨ ਇਹਨਾਂ ਨੇ ਵੀਹ ਤੋਂ ਪੰਦਰਾਂ ਤੋਂ ਵੀਹ ਬੰਦੇ ਭੇਜ ਕੇ ਉਹਨਾਂ ਦਾ ਕਾਫਲਾ ਰੁਕਵਾਇਆ। ਇਹ ਬਹੁਤ ਵੱਡਾ ਇਲਜ਼ਾਮ ਹੈ, ਇਹ ਬਿੱਟੂ ਨੇ ਕਿਹਾ। ਇੱਕ ਚੈਨਲ ਨੂੰ ਇੰਟਰਵਿਊ ਦੇਣ ਵੇਲੇ ਉਹਨਾਂ ਨੇ ਕਿਹਾ, ਉਸ ਦਿਨ ਪੀਐਮ punjab ਦੇ ਲੋਕਾਂ ਨੂੰ ਵੱਡੀਆਂ ਸੌਗਾਤਾਂ ਦੇਣ ਆ ਰਹੇ ਸਨ, ਜਿਸ ਕਰਕੇ punjab ਦੇ ਲੋਕਾਂ ਨੂੰ ਉਹਨਾਂ ਸੌਗਾਤਾਂ ਤੋਂ ਵਾਂਝੇ ਰਹਿਣਾ ਪਿਆ। ਉਹਨਾਂ ਦੱਸਿਆ ਕਿ ਡੇਰਾ ਬਾਬਾ ਨਾਨਕ ਨੇੜੇ ਮਿਊਜ਼ੀਅਮ ਬਣਨਾ ਸੀ, ਬਹੁਤ ਵੱਡਾ ਮਿਊਜ਼ੀਅਮ ਇੱਕ ਡੇਰਾ ਬਾਬਾ ਨਾਨਕ ਨੇੜੇ ਬਣਾਇਆ ਜਾਣਾ ਸੀ, ਉਸ ਦਾ ਐਲਾਨ ਉਸ ਦਿਨ ਪੀਐਮ ਮੋਦੀ ਨੇ ਕਰਨਾ ਸੀ। ਉਹਨਾਂ ਇਹ ਵੀ ਕਿਹਾ ਸੀ ਕਿ ਮੋਹਾਲੀ ਨੂੰ IT ਹੱਬ ਬਣਾਇਆ ਜਾਣਾ ਸੀ, ਇਹ ਵੀ ਐਲਾਨ ਉਸ ਦਿਨ ਪੀਐਮ ਮੋਦੀ ਨੇ ਕਰਨਾ ਸੀ, ਲੇਕਿਨ ਉਹਨਾਂ ਦਾ ਕਾਫਲਾ ਰਾਹ 'ਚ ਰੋਕ ਲਿਆ ਗਿਆ, ਜਿਸ ਕਰਕੇ ਉਹਨਾਂ ਨੂੰ delhi ਪਰਤਣਾ ਪਿਆ। ਇਹ ਇੱਕ ਟੀਵੀ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤਾ, ਜਿਸ ਦੇ ਵਿੱਚ ਇਹ ਵੱਡੇ ਇਲਜ਼ਾਮ ਉਹਨਾਂ ਨੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਲਗਾਏ ਨੇ। ਹਾਲਾਂਕਿ ਬਿੱਟੂ ਨੇ ਇਹ ਸਭ ਕੁਝ BJP 'ਚ ਸ਼ਾਮਲ ਹੋਣ ਤੋਂ ਬਾਅਦ ਕਿਹਾ, ਲੇਕਿਨ ਉਹਨਾਂ ਨੇ ਇਹ ਕਿਹਾ ਕਿ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਸਿਰਫ ਪਾਰਟੀ ਦੀ ਦੇ ਨਾਲ ਮਤਲਬ ਹੈ, ਨਾ ਕਿ punjab ਦੇ ਲੋਕਾਂ ਦੇ ਨਾਲ। ਉਹਨਾਂ ਕਿਹਾ ਕਿ ਜਦੋਂ ਪੀਐਮ ਪੀਜੀਆਈ ਸੈਟੇਲਾਈਟ ਸੈਂਟਰ ਦੀ ਸ਼ੁਰੂਆਤ ਕਰਨ ਫਿਰੋਜ਼ਪੁਰ ਆ ਰਹੇ ਸੀ ਤਾਂ ਉਹਨਾਂ ਨੂੰ ਬਠਿੰਡਾ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਰੋਕ ਲਿਆ ਝੰਡੇ ਲੈ ਕੇ, ਔਰ ਪੰਦਰਾਂ ਤੋਂ ਵੀਹ ਬੰਦੇ ਜਿਹੜੇ ਆ ਉਹ ਪੀਐਮ ਮੋਦੀ ਦਾ ਉਹਨਾਂ ਨੇ ਕਾਫਲਾ ਰੋਕ ਲਿਆ ਸੀ, ਜਿਹਨੂੰ ਸੁਰੱਖਿਆ ਦੇ ਵਿੱਚ ਵੱਡੀ ਚੂਕ ਵੀ ਮੰਨਿਆ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਸੀਐਮ ਚੰਨੀ ਜਿਹੜੇ ਚਰਨਜੀਤ ਸਿੰਘ ਚੰਨੀ punjab ਦੇ ਸੀਐਮ ਸਨ, ਔਰ ਇਹ ਪੰਜ ਜਨਵਰੀ ਦੋ ਹਜ਼ਾਰ ਬਾਈ ਦੀ ਗੱਲ ਹੈ ਜਦੋਂ ਪੀਐਮ ਮੋਦੀ ਫਿਰੋਜ਼ਪੁਰ ਦੌਰੇ ਤੇ ਆ ਰਹੇ ਸਨ। ਉਸ ਦੌਰਾਨ ਹਾਲਾਂਕਿ ਇੱਕ ਰੈਲੀ ਵੀ ਸੀ, ਲੇਕਿਨ ਉਸ ਦੌਰਾਨ ਜਿਹੜੇ ਅਨਾਉਂਸਮੈਂਟ ਹੋਣੀ ਸੀ, ਵੱਡੇ ਐਲਾਨ ਹੋਣੇ ਸੀਗੇ, ਉਸ ਦਾ ਜ਼ਿਕਰ ਬਿੱਟੂ ਨੇ ਕੀਤਾ। BJP 'ਚ ਸ਼ਾਮਲ ਹੁੰਦੇ ਹੀ ਬਿੱਟੂ ਨੇ ਕਿਹਾ ਕਿ ਇਹ ਇੱਕ ਸ਼ਰਾਰਤ ਸੀ ਉਸ ਵੇਲੇ ਦੇ ਸੀਐਮ ਚਰਨਜੀਤ ਸਿੰਘ ਚੰਨੀ ਦੀ ਪੀਐਮ ਦਾ ਕਾਫਲਾ ਰੋਕਣ ਤੇ।
ਇਲਜ਼ਾਮ ਨੇ ਜਿਹੜੇ ਰਵਨੀਤ ਸਿੰਘ ਬਿੱਟੂ ਨੇ, ਹਾਲਾਂਕਿ ਉਹ ਖੁਦ congress 'ਚ ਰਹੇ ਨੇ ਔਰ ਕੁਝ ਹੀ ਦਿਨ ਹੋਏ ਨੇ ਕਿ ਉਹ BJP 'ਚ ਸ਼ਾਮਲ ਹੋਏ ਨੇ। congress 'ਚ ਰਹਿੰਦਿਆਂ ਉਹਨਾਂ ਨੇ ਕਦੀ ਇਸ ਤਰ੍ਹਾਂ ਦੇ ਕੋਈ ਇਲਜ਼ਾਮ ਨਹੀਂ ਲਗਾਏ। ਹਾਲਾਂਕਿ congress ਦੇ ਵਿੱਚ ਰਹਿੰਦੇ ਇਹ ਗੱਲ ਜੇਕਰ ਉਹ ਕਹਿ ਜਾਂਦੇ ਤਾਂ ਫਿਰ ਇਸ ਤੋਂ ਵੀ ਵੱਡੀ ਗੱਲ ਹੋਣੀ ਸੀ, ਲੇਕਿਨ ਇੱਕ ਸੀਐਮ ਤੇ ਪੀਐਮ ਦਾ ਕਾਫਲਾ ਰੋਕਣ ਦਾ ਇਲਜ਼ਾਮ ਲਗਾਉਣਾ ਇਹ ਇੱਕ ਵੱਡਾ ਇਲਜ਼ਾਮ ਹੈ।